ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਆਵਾਜ਼ ਤਾਂ ਕੜਕ ਜੀ ਆਈ ਹੈ, ਉਧਰੋਂ ਢਿੱਲੀ ਆਈ ਹੈ। ਬਈ ਗੱਲ ਇਹ ਆ ਕਿ ਲੱਗਦਾ ਕਿ ਤੁਹਾਨੂੰ ਜੈ ਭੀਮ ਬਾਰੇ ਅਜੇ ਪੂਰੀ ਤਰ੍ਹਾਂ ਪਤਾ ਨਹੀਂ ਹੈ। ਪਤਾ ਹੈਗਾ, ਫਿਰ ਵੀ ਮੈਂ ਬੇਨਤੀ ਕਰੂੰਗਾ ਕਿ ਜੈ ਭੀਮ ਦਾ ਮਿਸ਼ਨ ਲੈ ਕੇ ਚੱਲੇ ਆਪਾਂ। ਆਪਣੀ ਪਾਰਟੀ ਜਿਹੜੀ ਹੈਗੀ ਆ, ਉਹ ਮਜ਼ਦੂਰਾਂ ਦੀ ਆ। ਮੈਂ ਪਾਰਟੀ ਬਾਰੇ ਅੱਜ ਪਹਿਲੇ ਦਿਨ ਜ਼ਿਕਰ ਕਰਨ ਲੱਗਾ ਕਿ ਜਿਹੜੀ ਤੁਹਾਡੀ ਪਾਰਟੀ ਆ, ਉਹ ਹੈਗੀ ਮਾਨਤਾ ਪ੍ਰਾਪਤ ਰਜਿਸਟਰਡ। ਤੁਸੀਂ ਰਜਿਸਟਰਡ ਹੋ, ਉੱਥੇ ਰਜਿਸਟਰਡ ਹੋ ਕਿ ਜਿੱਥੇ ਅਕਾਲੀ, ਕਾਂਗਰਸ, ਬੀਜੇਪੀ, ਝਾੜੂ ਵਾਲਿਆਂ ਦੀ ਪਾਰਟੀ ਦਾ ਰਜਿਸਟਰ ਨੰਬਰ ਲੱਗਿਆ ਹੋਇਆ ਹੈ, ਉੱਥੇ ਸਾਡੀ ਜਿਹੜੀ ਹੈਗੀ ਆ ਸੰਸਥਾ ਜਿਹੜੀ ਹੈਗੀ ਆ ਮਾਨਤਾ ਪ੍ਰਾਪਤ ਆ, ਜਿਹਦਾ ਨਾਮ ਦਿੱਤਾ ਹੈ ਸਮੂਹ ਮਜ਼ਦੂਰ ਵੈਲਫੇਅਰ ਸਭਾ। ਤੁਸੀਂ ਮਜ਼ਦੂਰ ਹੋ, ਤੁਹਾਡੀ ਸਭਾ ਹੈ। ਭਾਈ ਸਾਹਿਬ ਜੀ, ਇੱਧਰ ਆ ਜਾਓ। ਤੁਹਾਡੀ ਸਭਾ ਹੈ, ਉਹਨੂੰ ਤੁਸੀਂ ਚਲਾਉਣਾ ਹੈ। ਸਿਰਫ ਫਰਕ ਇੰਨਾ ਹੈ ਕਿ ਜਦੋਂ ਸੰਸਥਾ ਆਪਾਂ ਰਜਿਸਟਰ ਕਰਾਉਣੀ ਹੁੰਦੀ ਆ, ਤਾਂ ਉੱਥੇ ਫਾਰਮ ਉੱਪਰ ਇੱਕ ਆਪਸ਼ਨ ਹੁੰਦਾ ਹੈ, ਜਿਹਦੇ ਵਿੱਚ ਹੁੰਦਾ ਵੀ ਤੁਸੀਂ ਇਲੈਕਸ਼ਨ ਖੜਨਾ ਹੈ ਕਿ ਨਹੀਂ ਖੜਨਾ। ਅਸੀਂ ਕਿਹਾ ਜੀ ਅਸੀਂ ਇਲੈਕਸ਼ਨ ਨਹੀਂ ਖੜਨਾ, ਅਸੀਂ ਸਿਰਫ ਕੰਮ ਕਰਨਾ ਹੈ। ਪਾਰਟੀ ਦੀ ਤਾਂ ਸੰਸਥਾ ਦੀ ਜਿਹੜੀ ਰਜਿਸਟ੍ਰੇਸ਼ਨ ਆ, ਉਹ ਇੱਕ ਮਾਨਤਾ ਪ੍ਰਾਪਤ ਆ, ਉਹ ਹਰ ਜਗ੍ਹਾ ਤੇ ਬੋਲਦੀ ਆ। ਤਾਂ ਮਜ਼ਦੂਰਾਂ ਨੂੰ ਲੈ ਕੇ ਆਪਾਂ ਬਾਬਾ ਸਾਹਿਬ ਦਾ ਮਿਸ਼ਨ ਲੈ ਕੇ ਚੱਲੇ ਹੋਏ ਆ। ਬਾਬਾ ਸਾਹਿਬ ਦੀ ਦੇਣ ਸੀਗੀ ਕਿ ਮਜ਼ਦੂਰਾਂ ਦੇ ਹੱਕ ਵਿੱਚ ਬੜੇ ਬੜੇ ਉਹਨਾਂ ਨੇ ਕਾਨੂੰਨ ਬਣਾਏ ਆ ਹੱਕ ਵਿੱਚ, ਜਿਹਦੇ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਸ ਦਾ ਉੱਨੀ ਸੌ ਬਵੰਜਾ ਦਾ ਕਾਨੂੰਨ ਬਣਿਆ, ਰੋਜੀ ਰੋਟੀ ਕੱਪੜਾ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਤੇ ਉਹਦੀ ਸੋਧ ਕੀਤੀ ਦੋ ਹਜ਼ਾਰ ਪੰਜ ਚ ਮਨਰੇਗਾ ਦੀ। ਮਨਰੇਗਾ ਨੂੰ ਲੈ ਕੇ ਬਹੁਤ ਲੋਕਾਂ ਦੇ ਹੌਸਲੇ ਬਣੇ ਆ, ਬਹੁਤ ਲੋਕਾਂ ਦਾ ਰੁਜ਼ਗਾਰ ਮਿਲਿਆ। ਤਾਂ ਉਸ ਮਿਸ਼ਨ ਨੂੰ ਆਪਾਂ ਅੱਗੇ ਕਿਵੇਂ ਚਲਾ ਸਕਦੇ ਆ? ਤਾਂ ਇਮਾਨਦਾਰੀ ਨਾਲ ਕੰਮ ਕਰੀਏ। ਇਮਾਨਦਾਰੀ ਦੇ ਨਾਲ ਕੰਮ ਕਰਨ ਦੇ ਨਾਲ ਲੋਕਾਂ ਦਾ ਭਰੋਸਾ ਬਣੇ, ਲੋਕ ਇਕੱਠੇ ਹੋਣ। ਲੋਕ ਇਕੱਠੇ ਹੋ ਗਏ ਤਾਂ ਸਰਕਾਰ ਤੋਂ ਆਪਦੇ ਹੱਕ ਆਪਦੇ ਜ਼ੋਰ ਤੇ ਆਪਣੀ ਤਾਕਤ ਨਾਲ ਲੈ ਸਕਦੇ ਆ। ਪਰ ਦੁੱਖ ਆ ਕਿ ਦੋ ਹਜ਼ਾਰ ਚਾਰ ਤੋਂ ਲੱਗੇ ਹੋਏ ਆ, ਹੌਸਲੇ ਜਿਹੜੇ ਆ ਦਿਨੋਂ ਦਿਨ ਡਾਊਨ ਹੁੰਦੇ ਪਏ ਨੇ, ਕਿਉਂਕਿ ਜਿਹੜਾ ਬੰਦਾ ਕੰਮ ਸਿੱਖ ਲੈਂਦਾ ਹੈ, ਉਹਨੂੰ ਰਾਜਨੀਤਿਕ ਲੋਕ ਤੇ ਪਿੰਡਾਂ ਦੇ ਜਿਹੜੇ ਸਰਮਾਏਦਾਰ ਲੋਕ ਨੇ, ਉਹ ਖਿੱਚ ਕੇ ਲੈ ਜਾਂਦੇ ਆ। ਤਾਂ ਉਹਨਾਂ ਦੀ ਵਿਚਾਰਧਾਰਾ ਇਹ ਕਹਿੰਦੀ ਹੈ ਕਿ ਇਹ ਲੋਕ ਜੁੜਨ ਨਾ, ਪਰ ਸਾਡੇ ਲੋਕ ਕੁਛ ਲੱਗੂ ਆ, ਉਹਨਾਂ ਦੇ ਪਿੱਛੇ ਲੱਗ ਕੇ ਪਾਰਟੀ ਔਰ ਸੰਸਥਾ ਦੇ ਵਿੱਚ ਸਾਥ ਨਹੀਂ ਦਿੰਦੇ।
ਤਾਂ ਅੱਜ ਦੀ ਮੀਟਿੰਗ ਦੇ ਵਿੱਚ ਹੌਸਲਾ ਬੋਲਣ ਦਾ ਨਹੀਂ ਬਣਦਾ ਪਿਆ, ਕਿਉਂਕਿ ਜਿੰਨੇ ਬੰਦੇ ਨਹੀਂ ਆਏ, ਲੇਕਿਨ ਫਿਰ ਵੀ ਅਸੀਂ ਇਹ ਗੱਲ ਕਰਾਂਗੇ ਕਿ ਪਿੱਛੇ ਵੀ ਐਵੇਂ ਹੋਇਆ ਕਿ ਜਦੋਂ ਇਲੈਕਸ਼ਨ ਸਰਕਾਰ ਦੇ ਆਉਂਦੇ ਆ, ਇਲੈਕਸ਼ਨ ਹੁੰਦੇ ਜਿਹੜੇ ਆ ਉਹ ਹੁੰਦੇ ਆ ਰਾਜਨੀਤਿਕ ਲੋਕਾਂ ਦੇ, ਤਗੜੇ ਬੰਦਿਆਂ ਦੇ, ਪਰ ਸਾਡੇ ਲਈ ਇੱਕ ਹਨੇਰੀ ਤੂਫਾਨ ਆਉਂਦਾ ਹੈ। ਇਹਨੂੰ ਨੇਰ ਤੂਫਾਨ ਕਹਿ ਸਕਦੇ ਹਾਂ ਕਿ ਜਿਹੜੇ ਬੰਦੇ ਮੁੱਠੀ ਭਰ ਜੁੜੇ ਹੁੰਦੇ ਆ ਉਹਨਾਂ ਨੂੰ ਤੋੜ ਫੋੜ ਕੇ ਲੈ ਜਾਂਦੇ ਆ। ਤਾਂ ਅੱਜ ਵੀ ਜਿਹੜੀ ਇਹੋ ਜਿਹੀ ਦਿਸ਼ਾ ਨਹੀਂ ਹੈਗੀ ਕਿ ਜਿਹੜੇ ਬੰਦਿਆਂ ਨੂੰ ਅਸੀਂ ਕੰਮ ਸਿਖਾਇਆ ਉਹ ਮੀਟਿੰਗ 'ਚ ਨਹੀਂ ਪਹੁੰਚੇ, ਅਸੀਂ ਉਹਨਾਂ ਨੂੰ ਇੱਕ ਮੌਕਾ ਦਿੰਦੇ ਹਾਂ ਕਿ ਆ ਪੰਦਰਾਂ ਦਿਨਾਂ ਬਾਅਦ ਪੰਦਰਾਂ ਦਿਨਾਂ ਬਾਅਦ ਅੱਜ ਸ਼ਨੀਵਾਰ ਆ, ਔਰ ਇੱਕ ਸ਼ਨੀਵਾਰ ਛੱਡ ਕੇ ਉਸ ਤੋਂ ਅਗਲੇ ਸ਼ਨੀਵਾਰ ਨੂੰ ਇੱਕ ਸਮੇਤ ਲੇਬਰਾਂ ਅਸੀਂ ਇਕੱਠ ਕਰਨਾ। ਉਹ ਇਕੱਠ ਜਿਹੜੇ ਪਿੰਡਾਂ ਦੇ ਮਜ਼ਦੂਰ ਨੇ ਉਹਨਾਂ ਦਾ ਦਸ ਪਰਸੈਂਟ ਖਰਚਾ ਸਰਕਾਰ ਨੇ ਲਾਗੂ ਕੀਤਾ, ਉਹਨੂੰ ਲਾਗੂ ਕਰਾਉਣ ਦੀ ਕਰਨਾ। ਸਰਕਾਰ ਨੇ ਇੱਕ ਬੇਰੁਜ਼ਗਾਰੀ ਭੱਤਾ ਕਾਨੂੰਨ 'ਚ ਬਣਾਇਆ ਹੋਇਆ, ਉਹਨੂੰ ਲਾਗੂ ਕਰਾਉਣ ਦੀ ਕਰਨਾ। ਪੂਰਨ ਰੂਪ ਦੇ ਵਿੱਚ ਜਿਹੜੇ ਕਾਨੂੰਨ ਬਣੇ ਹੋਏ ਮਨਰੇਗਾ ਤੇ, ਉਹਦੇ ਤੇ ਸ਼ੈੱਡ, ਮੈਡੀਕਲ ਸਹੂਲਤਾਂ, ਭਾੜਾ ਕਿਰਾਇਆ, ਕੰਮ ਕਰਨ ਵਾਲੇ ਸੰਦ, ਇਹ ਜਿਹੜੀਆਂ ਗੱਲਾਂ ਨਰੇਗਾ 'ਚ ਲਿਖੀਆਂ ਹੋਈਆਂ ਹੈ, ਇਹ ਸੰਵਿਧਾਨਕ ਹੱਕ ਨੇ, ਇਹਨੂੰ ਲਾਗੂ ਕਰਾਉਣ ਦੀ ਗੱਲ ਕਰਨੀ ਹੈ। ਤਾਂ ਜਿਹੜੇ ਲੋਕ ਸਾਡੇ ਗਰੀਬ ਸਾਡੇ ਸਮਾਜ ਦੇ ਆ, ਉਹ ਬਸਤੀਆਂ 'ਚ ਕੰਮ ਕਰਦੇ ਆ, ਨਗਰ ਪਾਲਿਕਾ 'ਚ ਕਰਦੇ ਆ, ਨਗਰ ਕੌਂਸਲ 'ਚ ਕਰਦੇ ਆ, ਨਗਰ ਨਗਰ ਪੰਚਾਇਤ 'ਚ ਜਿਹੜੇ ਲੋਕ ਰਹਿੰਦੇ ਆ, ਉਹਨਾਂ 'ਤੇ ਵੀ ਨਰੇਗਾ ਦੀ ਅਸੀਂ ਜਿਹੜੀ ਹੁਣ ਵੱਡੀ ਲਹਿਰ ਬਣਾਉਣੀ ਆ, ਜਿਹਦੇ 'ਚੋਂ ਮੁੱਤਕੀ ਤੋਂ ਕਾਫੀ ਵੱਡੀ ਟੀਮ ਜਿਹੜੀ ਹੈਗੀ ਆ ਸੰਘਰਸ਼ ਲਈ ਤਿਆਰ ਹੋ ਗਈ ਆ, ਮਮਦੋਟ ਤੋਂ ਤਿਆਰ ਹੋ ਗਈ, ਤਲਵੰਡੀ ਤੋਂ ਹੋ ਗਈ ਆ, ਮੱਲਾਂ ਵਾਲੇ ਤੋਂ ਹੋ ਗਈ ਆ। ਤਾਂ ਫਿਰੋਜ਼ਪੁਰ 'ਚ ਵੀ ਮੀਟਿੰਗਾਂ ਦਾ ਮੌਕਾ ਮੰਗਦੇ ਪਏ ਆ ਕਿ ਮੈਂ ਇਕੱਲਾ ਹੈਗਾ, ਹੁਣ ਆਗੂਆਂ ਨੂੰ ਕਹਾਂਗਾ ਕਿ ਮੀਟਿੰਗਾਂ ਤੁਸੀਂ ਕਰਕੇ ਆਓ। ਇਸ ਮੁੱਦੇ ਨੂੰ ਲੈ ਕੇ ਪੰਦਰਾਂ ਦਿਨਾਂ ਤੋਂ ਬਾਅਦ 'ਚ ਇੱਕ ਲੇਬਰਾਂ ਸਮੇਤ ਵੱਡਾ ਇਕੱਠ ਕਰਨਾ, ਤਾਂ ਉਹਦੇ 'ਚ ਜਿਹੜਾ ਬੰਦਾ ਹਾਜ਼ਰ ਹੁੰਦਾ ਠੀਕ ਆ, ਤਾਂ ਜੇ ਉਹ ਬੰਦਾ ਹਾਜ਼ਰ ਨਹੀਂ ਹੁੰਦਾ ਉਹ ਪਾਰਟੀ ਤੋਂ ਹਮੇਸ਼ਾ ਵਾਸਤੇ ਕੱਢਿਆ ਜਾਊਗਾ। ਉਹ ਜੇ ਕੱਢਿਆ ਗਿਆ ਤਾਂ ਜਦੋਂ ਉਹ ਵੜਦਾ ਤਾਂ ਫਿਰ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇੱਕ ਗੱਲ ਪਾਸ ਕੀਤੀ ਹੈ ਕਿ ਜਿਹੜਾ ਬੰਦਾ ਧੋਖੇਬਾਜ਼ ਆ ਉਹਨੂੰ ਬੇਨਤਾ ਵੀ ਸਿਖਾਉਣਾ ਚਾਹੀਦਾ। ਬਾਬਾ ਜੀ, ਬੇਨਤਾ ਕਿਹਨੂੰ ਆਂਦੇ ਆ?
ਛਿੱਤਰ ਪੌਲੇ।
ਛਿੱਤਰ ਪੋਲੇ ਹੈ ਕਿਉਂ ਬਈ? ਬੇਨਤਾ ਵੀ ਸਿਖਾਉਣਾ ਪਏਗਾ, ਕਿਉਂਕਿ ਆਪਾਂ ਵੇਖੋ ਹੈਨਾ ਇਹਦੇ ਨਾਲ ਜ਼ਿਆਦਾ ਹੋ ਜਾਣਾ।
ਇਹਦੇ ਨਾਲ ਜ਼ਿਆਦਾ ਕੰਮ ਹੋ ਜਾਂਦਾ।
ਤਾਂ ਜਿਹੜਾ ਧੋਖੇਬਾਜ਼ ਆ ਫਿਰ ਉਹਨੂੰ ਬੇਨਤਾ ਕਰਾਂਗੇ ਹੈਨਾ। ਤੇ ਜਿਹੜਾ ਬੰਦਾ ਆਂਦਾ ਹੈ, ਸ਼ਾਮਲ ਹੁੰਦਾ ਹੈ, ਉਹ ਸਮਾਜ ਦਾ ਵਫਾਦਾਰ ਆ, ਸਮਾਜ ਦੇ ਕੰਮ ਕਰਨ ਵਾਲਾ ਔਰ ਆਗੂ ਆ, ਉਹਨੂੰ ਸਲੂਟ ਹੋਏਗਾ। ਜਿਹੜਾ ਲੋਕ ਸਮਾਜ ਦਾ ਗਦਾਰ ਆ, ਉਹਨਾਂ ਨੇ ਕੰਮ ਸਿੱਖ ਲਿਆ, ਹੈਂ, ਲੈ ਵੀ ਹੁਣ ਕੰਮ ਮੇਰਾ ਚੱਲਦਾ, ਲੈ ਵੀ ਹੁਣ ਬਲਾਕ ਦੇ ਵਿੱਚ ਮਸਟੋਲ ਕੱਢਣ ਦੇ ਇੰਨੇ ਪੈਸੇ ਦਿੰਦੇ ਆ, ਹੈ ਨਾ, ਇੰਨੀਆਂ ਨਜਾਇਜ਼ ਹਾਜ਼ਰੀਆਂ ਲਾਉਣੇ ਆ, ਲੈ ਹੁਣ ਕਮਾਊ ਪੁੱਤਰ ਬਣੇ ਖੜ੍ਹੇ ਆ। ਤਾਂ ਉਹ ਫਿਰ ਜਦੋਂ ਆ ਗਿਆ ਸਕੰਜੇ 'ਚ, ਬਾਬਾ ਜੀ ਇਹ ਬੇਨਤਾ ਫਿਰ ਜਦੋਂ ਉਹ ਆਪਾਂ ਨੂੰ ਮਿਲਣ ਆਏਗਾ, ਦਫ਼ਤਰ 'ਚ ਕਰਨਾ ਪਊ ਕਿ ਮੀਟਿੰਗ 'ਚ ਕਰਨਾ ਪਊਗਾ? ਬੇਨਤਾ ਜਿਹੜਾ ਹੁੰਦਾ, ਬੇਨਤਾ
ਜੀ, ਉਹ ਮੀਟਿੰਗ 'ਚ ਵੀ ਹੋ ਸਕਦਾ ਹੈ, ਦਫ਼ਤਰ 'ਚ ਵੀ ਹੋ ਸਕਦਾ
ਅੰਕਲ ਜੀ, ਦਫ਼ਤਰ 'ਚ ਹੋਊਗਾ ਮੀਟਿੰਗ ਤੇ ਤਾਂ ਉਹਨੇ ਆਉਣਾ ਨਹੀਂਗਾ, ਤੇ ਦਫ਼ਤਰ 'ਚ ਹੀ ਆਪਣੇ
ਦਫ਼ਤਰ 'ਚ ਮੌਕੇ ਤੇ ਠੀਕ। ਚਲੋ ਠੀਕ ਆ, ਅੱਜ ਦੀ ਮੀਟਿੰਗ 'ਚ ਬੇਨਤਾ ਮਸ਼ਹੂਰ ਕਰ ਲਿਓ, ਮੈਂ ਟਾਈਟਲ ਵੀ ਬੇਨਤੇ ਦੇ ਹਿਸਾਬ ਤੇ ਪਾਉਣਾ ਜੇ। ਠੀਕ ਆ, ਤਾਂ ਮੈਂ ਹੁਣ ਇਜਾਜ਼ਤ ਲਾਂਗਾ, ਜੇ ਕਿਸੇ ਨੇ ਕੋਈ ਸਵਾਲ ਖੜਾ ਕਰਨਾ ਕਰ ਲਓ।
ਉਹਦਾ ਬੇਨਤਾ ਹੋਵੇਗਾ।
ਤੇ ਨਾਲ ਮੈਂ ਦੋ ਕੋਰਟ ਮੈਟਰ ਲੱਗੇ ਹੋਏ ਆ ਹਾਈ ਕੋਰਟ ਦੇ ਮਨਰੇਗਾ 'ਚ। ਮੈਂ ਕਹਾਂਗਾ ਕਿ ਜਿਹੜੇ ਲੋਕ ਕਹਿੰਦੇ ਆ ਕਿ ਕੇਸ ਚਲਾਉਣੇ ਆ, ਤਾਂ ਉਹ ਆਪਣੇ ਗਰੁੱਪ ਵਿੱਚ ਲਿਖ ਕੇ ਭੇਜਣਗੇ, ਜਿਹੜੇ ਨਹੀਂ ਕਹਿੰਦੇ ਚਲਾਉਣੇ ਉਹ ਵੀ ਭੇਜਣਗੇ। ਲੇਕਿਨ ਮੈਂ ਆਰਥਿਕ ਪੱਖੋਂ ਕਮਜ਼ੋਰ ਹੋ ਗਿਆ ਤੁਹਾਡੀ ਲੜਾਈ ਲੜਦਿਆਂ ਨੂੰ, ਔਰ ਵਕੀਲਾਂ ਦੀਆਂ ਫੀਸਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਨਹੀਂ ਦਿੱਤੀਆਂ ਜਾਂਦੀਆਂ, ਔਰ ਨੱਬੇ ਪਰਸੈਂਟ ਮੇਰਾ ਇਰਾਦਾ ਬਣਿਆ ਹੋਇਆ ਕਿ ਕੇਸ ਵਾਪਸ ਲੈਣ ਦਾ। ਜਿਹੜਾ ਚਲਾਉਣਾ ਚਾਹੁੰਦਾ ਉਹ ਵੀਡੀਓ ਦੇ ਵਿੱਚ ਸੁਣ ਕੇ ਉਸ ਤੋਂ ਬਾਅਦ ਗਰੁੱਪ ਵਿੱਚ ਕਮੈਂਟ ਕਰਕੇ ਭੇਜੇਗਾ ਚਲਾਉਣਾ ਕਿ ਨਹੀਂ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਾਗੜੀ।
ਤੇ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਹਾਂਜੀ ਹਾਂਜੀ। ਹੈਗੇ ਬਾਬਾ ਜੀ।